ਕਾਰਨ ਇਹੀ ਸੀ ਵੀ ਮੇਰਾ ਕੇਸ ਪਾਸ ਨਹੀਂ ਹੋਇਆ ਤੇ ਮੇਰੇ ਕੋਲ ਪਾਸਪੋਰਟ ਹੈ ਨਹੀਂ ਸੀ ਤੇ ਮੈਂ ਹਾਜ਼ਰੀ ਲਾਉਂਦੀ ਸੀ। ਛੇ ਮਹੀਨੇ ਦੀ ਮੈਨੂੰ ਡੇਟ ਦਿੰਦੇ ਸੀ ਤੇ ਦੋ ਹਜ਼ਾਰ ਬਾਰਾਂ ਤੋਂ ਮੈਂ ਹਾਜ਼ਰੀ ਲਗਾਉਂਦੀ ਸੀ ਤੇ ਮੈਨੂੰ ਅੱਗੇ ਹਾਜ਼ਰੀ ਦੇ ਦਿੰਦੇ ਸੀ। ਫਿਰ ਮੈਂ ਵਰਕ ਪਰਮਿਟ ਵੀ ਅਪਲਾਈ ਕਰਦੀ ਸੀ, ਆਪਦਾ ਵਰਕ ਪਰਮਿਟ ਤੇ ਕੰਮ ਕਰਦੀ ਰਹੀ। ਅੱਜ ਤੱਕ ਟੈਕਸ ਉਦੋਂ ਤੱਕ ਭਰਿਆ, ਅੱਜ ਤੱਕ ਮੇਰੇ ਕੋਲ ਸਾਰੀਆਂ ਫਾਈਲਾਂ ਹੈਗੀਆਂ ਮੇਰੀਆਂ ਟੈਕਸ ਦੀਆਂ।
ਹੂੰ
ਕੋਈ ਮੈਂ ਛੁੱਟੀ ਨਹੀਂ ਕੀਤੀ ਵੀ ਮੈਂ ਅੱਜ ਮੇਰੀ ਡੇਟ ਆ ਵੀ ਮੈਂ ਨਾ ਜਾਵਾਂ, ਚੱਲ ਕੱਲ੍ਹ ਨੂੰ ਚੱਲ ਜੂ, ਨਹੀਂ, ਟਾਈਮ ਤੇ ਜਾਂਦੀ ਰਹੀ।
ਹੂੰ
ਪਰ ਇਸ ਵਾਰ ਮੈਨੂੰ ਨਹੀਂ ਪਤਾ ਕੀ ਰੀਜ਼ਨ ਆ, ਮੈਂ ਗਈ ਹਾਂ ਕੋਰਟ ਡੇਟ ਤੇ ਤੇ ਮੈਨੂੰ ਦੋ ਘੰਟੇ ਬਾਅਦ ਬੁਲਾਇਆ, ਮੈਨੂੰ ਕਹਿੰਦੇ ਇੱਧਰ ਆਓ। ਮੈਂ ਗਈ ਹਾਂ ਤੇ ਮੈਨੂੰ ਕਹਿੰਦੇ ਇੱਥੇ ਸਾਈਨ ਕਰੋ। ਮੈਂ ਮੈਂ ਆਪਣੇ ਵਕੀਲ ਤੋਂ ਬਗੈਰ ਸਾਈਨ ਨਹੀਂ ਕਰਨੇ ਵੀ ਕੀ ਗੱਲ?
ਹੂੰ
ਕਹਿੰਦੇ ਤੁਸੀਂ ਸਾਈਨ ਨਹੀਂ ਕਰਨੇ, ਸਾਡੇ ਕੋਲ ਫਿੰਗਰਪ੍ਰਿੰਟ ਹੈਗੇ।
ਹੂੰ
ਤੇ ਮੈਂ ਕਿਹਾ ਵੀ ਮੈਂ ਸਾਈਨ ਨਹੀਂ ਕਰਨੇ ਭਾਵੇਂ ਤੁਹਾਡੇ ਕੋਲ ਫਿੰਗਰਪ੍ਰਿੰਟ ਹੈਗੇ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਮੈਨੂੰ ਅਰੈਸਟ ਕੀਤਾ?
ਹੂੰ
ਕਹਿੰਦਾ ਹਾਂ। ਮੈਂ ਕਿਉਂ?
ਹੂੰ
ਕਹਿੰਦਾ ਉਹ ਮੈਨੂੰ ਨਹੀਂ ਪਤਾ। ਫਿਰ ਤਿੰਨ ਜਣੇ ਮੇਰੇ ਨਾਲ ਗਏ ਆ, ਦੋਨੋਂ ਲੜਕੇ ਸਾਈਡਾਂ ਮੇ, ਇੱਕ ਮੇਰੇ ਪਿੱਛੇ। ਜੇ ਮੈਂ ਭੱਜ ਜਾਣਾ, ਗੋਡਿਆਂ ਨੂੰ ਮੈਥੋਂ ਤੁਰਿਆ ਨਹੀਂ ਜਾਂਦਾ।
ਹੂੰ
ਫਿਰ ਉੱਪਰ ਗਏ, ਜਿੱਥੇ ਮੈਨੂੰ ਉਹਨਾਂ ਬੰਦ ਕੀਤਾ, ਉੱਥੋਂ ਮੇਰੀ ਫੋਟੋ ਲੈ ਕੇ ਮੈਨੂੰ ਇੱਕ ਕਮਰੇ 'ਚ ਬੰਦ ਕਰ ਦਿੱਤਾ। ਤੇ ਮੈਂ ਥੋੜ੍ਹਾ ਜਿਹਾ ਸ਼ੀਸ਼ਾ, ਆਵਾਜ਼ਾਂ ਵੀ ਮਾਰੀਆਂ, ਮੈਂ ਕਿਹਾ ਵੀ ਇੱਥੇ ਠੰਡ ਬੜੀ ਲੱਗਦੀ ਮੈਨੂੰ, ਵੀ ਕੁਛ ਦਿਓ।
ਹੂੰ
ਮੈਨੂੰ ਕਹਿੰਦੇ ਇੱਕ ਅਲਮੋਨੀਅਮ ਪੇਪਰ ਜਿਹਾ ਸੀ, ਜਿਵੇਂ ਆਪਣਾ ਚਾਦਰ ਹੁੰਦੀ ਹੈ, ਇਸ ਤਰ੍ਹਾਂ ਮੈਨੂੰ ਦੇ ਦਿੱਤਾ। ਕਹਿੰਦੇ ਇਹੀ ਤੁਹਾਨੂੰ ਉੱਤੇ ਲੈ ਕੇ ਰਹਿਣਾ ਪੈਣਾ।
ਹੂੰ
ਸਾਰੀ ਰਾਤ ਮੈਂ ਉੱਥੇ ਬਹਿ ਕੇ ਕੱਟੀ, ਨਾ ਮੈਥੋਂ ਬੈਠਾ ਜਾਵੇ, ਨਾ ਮੈਥੋਂ ਲੰਮੇ ਪਿਆ ਜਾਵੇ।
ਹੂੰ
ਫਿਰ ਸਵੇਰੇ ਅੱਠ ਵਜੇ ਮੈਨੂੰ ਲੈ ਕੇ ਗਏ ਆ, ਉਹ ਵੀ ਮੈਨੂੰ ਪੈਰਾਂ ਨੂੰ ਹੱਥਾਂ ਨੂੰ ਹੱਥ ਕੜੀਆਂ ਲਗਾ ਕੇ, ਫਿਰ ਬੈਲਟ ਨਹੀਂ ਲਗਾਈ ਗੱਡੀ 'ਚ। ਬੜੀ ਮੁਸ਼ਕਲ ਨਾਲ ਮੈਂ ਗੱਡੀ 'ਚ ਚੜ੍ਹੀ ਹਾਂ। ਮੈਂ ਕਿਹਾ ਵੀ ਮੈਂ ਕਿਹਾ ਮੇਰੀ ਹੱਥ ਕੜੀਆਂ ਖੋਲੋ, ਮੈਥੋਂ ਨਹੀਂ ਚੜ੍ਹਿਆ ਜਾਂਦਾ। ਫਿਰ ਇੱਕ ਆਫੀਸਰ ਆਇਆ, ਉਹਨੇ ਮੇਰੇ ਇੱਕ ਹੱਥ ਦੀ ਖੋਲੀ ਆ ਤੇ ਫਿਰ ਮੈਂ ਹੱਥ ਪਾ ਕੇ ਚੜ੍ਹੀ ਆ ਤੇ ਉੱਥੋਂ ਫਿਰ ਮੈਨੂੰ ਫਰਿੱਜ ਨੂੰ ਲੈ ਆਏ ਆ। ਫਰਿੱਜ ਨੂੰ ਤੋਂ ਅੱਗੋਂ ਫਿਰ ਦੂਸਰੀ ਗੱਡੀ ਆਈ, ਉਹ 'ਚ ਬਿਠਾਇਆ। ਉੱਥੇ ਫਰਿੱਜ ਨੂੰ ਮੈਂ ਰਾਤ ਦੇ ਨੌ ਵਜੇ ਤੱਕ ਉੱਥੇ ਰਹੀ ਹਾਂ। ਫਿਰ ਤਿੰਨ ਵਜੇ ਮੈਨੂੰ ਬੇਕਰਸਫੀਲਡ ਲੈ ਕੇ ਗਏ। ਉੱਥੇ ਫਿਰ ਮੈਨੂੰ ਉਹਨਾਂ ਨੇ ਦਸ ਬਾਰਾਂ ਦਿਨ ਰੱਖਿਆ ਤੇ ਉਸ ਤੋਂ ਬਾਅਦ ਫਿਰ ਮੈਨੂੰ ਜਾਰਜੀਆ ਲੈ ਗਏ। ਉੱਥੋਂ ਫਿਰ ਮੈਨੂੰ ਇਹਨਾਂ ਚੜ੍ਹਾਤਾ ਇੱਧਰ।